ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੱਦਾ ਸਿੰਘ ਵਾਲੇ ਦੇ ਵਿੱਚ। ਸੱਦਾ ਸਿੰਘ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਜਦੋਂ ਆਪਾਂ ਡਗਰੂ ਫਾਟਕਾਂ ਤੋਂ ਥੱਲੇ ਉਤਰ ਕੇ ਸੱਦਾ ਸਿੰਘ ਵਾਲੇ ਪਾਸੇ ਨੂੰ ਦੂਰੀ ਤੈਅ ਕਰਾਂਗੇ ਤਾਂ ਤੁਸੀਂ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਨੀ ਮਿੱਤਰੋ, ਤੁਸੀਂ ਪਿੰਡੋਂ ਬਾਹਰ-ਬਾਹਰ ਰਹਿਣਾ ਵਾ, ਘਰੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਕਿਸ ਘਰ ਦੇ ਵਿੱਚ ਮੈਂ ਮੌਜੂਦ ਆ, ਕੀ ਗੱਲਬਾਤ ਆ, ਇੱਕ ਬਹੁਤ ਸੋਹਣੀ ਖੂਬਸੂਰਤ ਵਹਿੜ ਵਿਖਾਉਣੀ ਆ ਤੁਹਾਨੂੰ। ਸੂਆ ਮਿੱਤਰੋ ਇਹ ਕਰਮ ਵਾਲੀ ਦੂਜਾ ਸੂੰਦੀ ਆ, ਪਹਿਲਾ ਸੂੰਦੀ ਆ, ਉਹ ਸਾਰੀ ਜਾਣਕਾਰੀ ਆਪਾਂ ਮਾਲਕਾਂ ਤੋਂ ਲੈ ਦਿੰਦਾ ਤੁਹਾਨੂੰ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਕੀ ਇਹਦਾ ਰਿਕਾਰਡ ਆ, ਕੀ ਗੱਲਾਂ ਬਾਤਾਂ। ਆਜੋ ਸਾਰੀ ਜਾਣਕਾਰੀ ਲੈਣੇ ਵੀਰ ਤੋਂ ਆਪਾਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਬਹੁਤ ਵਧੀਆ।
ਆਪਣਾ ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਲਵਪ੍ਰੀਤ ਸਿੰਘ ਹੈ ਜੀ।
ਹਾਂ ਠੀਕ ਹੈ ਵੀਰੇ। ਘਰ ਕਿੱਥੇ ਕੁ ਆ ਗਿਆ ਬਾਹਰ ਵੀਰੇ ਆਪਣਾ?
ਆਪਣਾ ਬਾਹਰ ਵੀਰੇ ਜਦੋਂ ਡਗਰੋਂ ਉਤਰਾਂਗੇ ਆਪਾਂ ਦੋ ਸੇਲਰ ਆਉਂਦੇ ਉਹਨਾਂ ਦੇ ਸਾਹਮਣੇ ਘਰ।
ਜੀ, ਦੋ ਜਦੋਂ ਡਗਰੂ ਪਾਸੇ ਉਤਰ ਕੇ ਆਉਣੇ ਤੇ ਸੈਲਰਾਂ ਦੇ ਸਾਹਮਣੇ ਆਪਣਾ ਘਰ ਆ।
ਹਾਂ, ਡਗਰੂ ਤੋਂ 2 ਕਿਲੋਮੀਟਰ ਬਾਅਦ।
2 ਕਿਲੋਮੀਟਰ ਬਾਅਦ ਡਗਰੂ ਤੋਂ।
ਹਾਂ, ਪਿੰਡ 'ਚ ਨਹੀਂ ਵੜਨਾ ਸੱਦੇ ਵਾਲੇ।
ਠੀਕ ਹੈ ਬਾਈ, ਪਿੰਡ 'ਚ ਤਾਂ ਨਹੀਂ ਵੜਨਾ, ਪਿੰਡ ਤੋਂ ਤਾਂ ਕਿਲੋਮੀਟਰ ਪਿੱਛੇ ਹੀ ਹੋਊਗਾ।
ਹਾਂ ਹਾਂ, ਪਿੱਛੇ ਪਿੱਛੇ।
ਠੀਕ ਹੈ ਵੀਰੇ। ਅੱਛਾ, ਵਹਿੜ ਵੇਚਣੀ ਆ ਵੱਡੇ ਬਾਈ ਇੱਕ ਹਨਾ, ਤੇ ਕੀ ਡਿਟੇਲ ਆ ਵੀਰੇ ਇਹਦੀ?
ਹਾਂਜੀ। ਤੇ ਵੀਰੇ ਦੂਜਾ ਸੂਆ ਸੂਣੀ ਹੈ ਇਹ।
ਦੂਜਾ ਸੂਆ ਵੀਰੇ, ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਹਾਂਜੀ। ਇਹ ਹਜੇ ਲੈ ਜੂ ਹਫ਼ਤਾ ਬਾਈ।
ਠੀਕ ਹੈ ਵੱਡੇ ਬਾਈ। ਕਿੰਨਾ ਦੁੱਧ ਦੇ ਗਈ ਸੀ ਪਲੂਣ ਵੱਡੇ ਬਾਈ? ਦੁੱਧ ਪਲੂਣ ਨੇ ਦਿੱਤਾ ਇਹਨੇ ਹੈ।
ਹਾਂਜੀ।
ਅੱਛਾ, ਐਤਕੀ ਸੀਮਨ ਨੂੰ ਕਿਹੜਾ ਭਰਾਇਆ, ਟੀਕਾ ਭਰਾਇਆ ਕਿ ਕਿਹੜਾ ਕਿਹੜਾ ਚੰਗਾ ਭਰਾਇਆ ਹੋਇਆ?
ਟੀਕਾ ਹੀ ਭਰਾਇਆ, ਚੰਗਾ ਹੀ ਭਰਾਇਆ।
ਠੀਕ ਹੈ ਵੱਡੇ ਬਾਈ। ਚੋਣ ਚਾਣ ਕਿਵੇਂ ਆ ਵੱਡੇ ਬਾਈ?
ਬਹੁਤ ਵਧੀਆ ਬਾਈ।
ਸੀਲ ਆ ਵੀਰੇ ਕੋਈ?
ਹਾਂਜੀ।
ਜੋ ਘਰੇ ਰੱਖਣ ਵਾਲਾ ਭਰਾ ਹੀ ਆਪਣੇ ਵਰਗਾ ਲੈਂਦਾ ਤਾਂ ਮੋਲਾ ਕੋਈ ਲਾਂਭਾ ਤਾਂ ਨਹੀਂ ਆਉਂਦਾ।
ਜਿਹੜਾ ਮਰਜ਼ੀ ਲੈ ਜਾਏ ਬਾਈ, ਆਪਣੀ ਗਾਰੰਟੀ ਰਹੂ ਮਗਰੋਂ ਤਾਂ ਹੀ। ਨਾ ਕੋਈ ਲਾਂਭਾ।
ਠੀਕ ਹੈ ਵੱਡੇ ਬਾਈ। ਅੱਛਾ, ਰੇਟ ਵੀਰੇ ਕੀ ਤੈਅ ਕੀਤਾ ਇਹਦਾ ਵੱਡੇ?
ਰੇਟ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ। ਲੈ ਮਿੱਤਰੋ, ਬਹੁਤ ਸੋਹਣਾ ਐਨ ਜਿਹੜਾ ਥਣ ਦਾ ਸਾਈਜ਼ ਕਰਮ ਵਾਲੀ ਦਾ ਪੂਰਾ ਮਜ਼ਬੂਤ ਆ, ਥਣ ਮਈਆਂ ਵਰਗਾ, ਪਾਵਰ ਵਾਲਾ, ਚਵਾਈ ਵਾਲਾ।
ਆ ਜਾ ਪੁੱਤ।
ਗਾਂ ਬੇਸ਼ੱਕ ਹੈਗੀ ਆ ਪਰ ਥਣ ਦਾ ਡਿਜ਼ਾਈਨ ਆ ਜਿਹੜਾ, ਲੇਵੇ ਦੀ ਅਡਰ ਦੀ ਕੁਆਲਿਟੀ ਆ ਜਿਹੜੀ, ਉਹ ਵੀ ਤੁਹਾਨੂੰ ਦੱਸੂਗੀ ਕੁਝ ਨਾ ਕੁਝ। ਤੁਰਦੀ ਤਰਦੀ ਬਹੁਤ ਸੋਹਣੀ ਖੂਬਸੂਰਤ ਵੈੜ ਆ। ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਬ੍ਰਾਂਡ ਆ ਐਚਐਫ ਦਾ ਮਿੱਤਰੋ। ਜਦੋਂ ਬ੍ਰਾਂਡ ਲੱਗ ਜਾਵੇ ਨਾ ਕਿਸੇ ਵੀ ਚੀਜ਼ ਤੇ ਮਗਰ, ਤੇ ਬ੍ਰਾਂਡ ਬ੍ਰਾਂਡ ਹੀ ਹੁੰਦਾ ਮਿੱਤਰੋ। ਬ੍ਰਾਂਡ ਦਾ ਨਾਮ ਬਹੁਤ ਵੱਡਾ ਬਣ ਜਾਂਦਾ ਵਾ, ਕਿਉਂਕਿ ਹਰ ਇੱਕ ਬ੍ਰਾਂਡ ਨਰਿਆਂ ਚਲ ਕੋਈ ਨਹੀਂ। ਅੱਛਾ ਵੀਰੇ, ਦੁੱਧ ਦੇ ਐਤਕੀ ਤਾਂ ਫਿਰ ਦੇ ਜੂਗੀ 25-26 ਕਿਲੋ ਟੋਲ ਹਨਾ।
26-27 ਕਿਲੋਮੀਟਰ ਦੇਊ।
ਕੀ ਰੇਟ ਆ ਜਿਹੜਾ ਇਹਦਾ ਫੋਨ ਤੇ ਤੈਅ ਕਰਾਂਗੇ ਫਿਰ ਆਪਾਂ, ਹੋਊਗਾ ਤਾਂ ਜਾਇਜ਼ ਹੀ ਨਾ?
ਹਾਂਜੀ ਹਾਂਜੀ, ਜੈ ਜੀ ਹੋਊ।
ਠੀਕ ਹੈ ਵੱਡੇ ਬਾਈ, ਠੀਕ ਆ। ਤੇ ਇਹਨੂੰ ਜਿਹੜਾ ਟੀਕਾ ਭਰਾਇਆ ਹੋਇਆ ਆਪਾਂ, ਉਹ ਆਪਾਂ ਡਾਕਟਰ ਤੋਂ ਪੁੱਛ ਕੇ ਦੱਸ ਦਾਂਗੇ ਕਿਹੜਾ ਵੀ, ਉਹ ਕਨਫਰਮ ਜਾਣਕਾਰੀ ਦੇ ਦਿਆਂਗੇ।
ਹਾਂਜੀ ਹਾਂਜੀ, ਉਹ ਦੱਸ ਦੇ। ਹਾਂ ਹਾਂ ਹਾਂ, ਦੇ ਦੇ।
ਠੀਕ ਹੈ ਵੀ, ਕਿਉਂਕਿ ਫਿਰ ਅੱਗੇ ਸਾਂਭਣਾ ਔਖਾ ਹੋ ਜਾਂਦਾ। ਉਹ ਵੱਛੀ ਇਸੇ ਦੀ ਹੈ ਵੀਰੇ ਅੱਜ?
ਹਾਂ, ਇਸੇ ਦੀ ਹੈ ਬਾਈ।
ਠੀਕ ਹੈ, ਇਹ ਪਹਿਲੇ ਸੂਏ ਦੀ ਹੈ, ਇਹ ਵੀ ਗੱਭਣੀ ਹੈ।
ਹਾਂ, ਗੱਭਣ ਆ ਇਹ ਵੀ।
ਠੀਕ ਹੈ ਵੱਡੇ ਬਾਈ, ਕਿਆ ਬਾਤ ਹੈ, ਮਿਹਨਤ ਤੇ ਡਿਪੈਂਡ ਆ ਯਾਰ ਹਨਾ।
ਉਹ ਫਿਰ ਦੁੱਧ ਤੇ, ਹਾਂਜੀ, ਦੁੱਧ ਤੇ ਲਾਈ ਸੀ ਤੇ ਫਿਰ ਟੀਕਾ ਨਹੀਂ ਭਰਾਇਆ ਪਹਿਲਾਂ ਛੇਤੀ।
ਠੀਕ ਹੈ ਬਈ, ਠੀਕ ਆ, ਠੀਕ ਆ, ਲੇਟ ਭਰਾਇਆ ਥੋੜਾ ਜਿਹਾ।
ਹਾਂ, ਦੁੱਧ ਥੋੜ੍ਹਾ ਵੀ ਆਖੇ ਲਾਲਚ ਹੁੰਦਾ ਹੀ ਆ, ਦੁੱਧ ਸੋਹਣਾ ਦੇਈ ਜਾਂਦਾ।
ਹਾਂ ਹਾਂ, ਨਹੀਂ ਸਹੀ ਗੱਲ ਆ, ਸਾਲ ਪੂਰਾ ਕਰ ਦਈਏ ਨਾ।
ਹਾਂਜੀ।
ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਵੀਰੇ ਆਪਾਂ?
ਨੰਬਰ ਹੈਗਾ ਆਪਣਾ 98886 34558।
ਜੀ ਇੱਕ ਵਾਰੀ ਹੋਰ ਬੋਲ ਦਈਏ।
98886 34558।
ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ। ਕਿਆ ਮਿੱਤਰੋ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਨੇੜੇ ਫਾਟਕ ਡਗਰੂ।